to ਰਾਜਪੁਰਾ ਦੇ ਮਹੌਬੱਤ ਪੈਲਸ ਵਿੱਚ ਲਾਇਨਸ ਕਲੱਬ ਰਾਜਪੁਰਾ ਵੱਲੋਂ ਆਪਣੀ 47ਵੀਂ ਇੰਸਟਾਲੇਸ਼ਨ ਸਰਮਨੀ ਬੜੀ ਹੀ ਧੂਮ-ਤਾਮ ਨਾਲ ਆਯੋਜਿਤ ਕੀਤੀ ਗਈ। ਇਹ ਸਮਾਰੋਹ ਕਲੱਬ ਦੇ ਨਵੇਂ ਪ੍ਰਧਾਨ ਅਜੇ ਚੌਧਰੀ ਦੀ ਪ੍ਰਧਾਨਗੀ ਹੇਠ ਹੋਇਆ। ਸਮਾਗਮ ਦੇ ਮੁੱਖ ਮਹਿਮਾਨ ਡਿਸਟ੍ਰਿਕਟ ਗਵਰਨਰ ਅਮਰਿਤਪਾਲ ਸਿੰਘ ਸਨ। ਰਤ ਦੇ ਵਿਸ਼ੇਸ਼ ਮਹਿਮਾਨ ਦੇ ਵਿੱਚ ਹਲਕਾ ਰਾਜਪੁਰਾ ਦੀ ਵਿਧਾਇਕ ਮੈਡਮ ਨੀਨਾ ਮਿੱਤਲ ਤੇ ਗੈਸਟ ਆਫ ਆਨਰ ਅਜੇ ਮਿੱਤਲ ਨੇ ਸ਼ਿਰਕਤ ਕੀਤੀ। ਇਸ ਮੌਕੇ ਅਜੇ ਚੌਧਰੀ ਤੇ ਚਾਰੂ ਚੌਧਰੀ ਨੂੰ ਲਾਇਨਸ ਕਲੱਬ ਰਾਜਪੁਰਾ ਦੀ ਨਵੀਂ ਟੀਮ ਦੀ ਅਗਵਾਈ ਸੌਂਪੀ ਗਈ ਹੈ। ਤਾਂ ਸਮਾਗਮ ਦੌਰਾਨ ਕਲੱਬ ਦੇ ਲਗਭਗ ਸਾਰੇ ਮੈਂਬਰ ਮੌਜੂਦ ਰਹੇ ਨਵੀਂ ਟੀਮ ਨੂੰ ਜਿੱਥੇ ਵਿਸ਼ੇਸ਼ ਸਨਮਾਨ ਦੇ ਨਾਲ ਨਵਾਜ਼ਿਆ ਗਿਆ ਤੇ ਉੱਥੇ ਕਲੱਬ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਣ ਬਾਰੇ ਮੈਂਬਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਨਵੇਂ ਮੈਂਬਰਾਂ ਨੂੰ ਸੌ ਚੁਕਾਈ ਗਈ ਤੇ ਮੁੱਖ ਵਿਸ਼ੇਸ਼ ਮਹਿਮਾਨਾਂ ਨੂੰ ਯਾਦਗਾਰੀ ਚਿੰਨ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਸੰਬੋਧਨ ਕਰਦਿਆਂ ਡਿਸਟ੍ਰਿਕਟ ਗਵਰਨਰ ਅਮਰਿਤਪਾਲ ਸਿੰਘ ਨੇ ਕਿਹਾ ਕਿ ਲਾਇਨਸ ਕਲੱਬ ਰਾਜਪੁਰਾ ਸਮਾਜ ਸੇਵਾ ਦੇ ਖੇਤਰ 'ਚ ਮਿਸਾਲ ਕਾਇਮ ਕਰ ਰਿਹਾ ਹੈ ਉਨ੍ਹਾਂ ਕਿਹਾ ਕਿ ਇੱਕ ਕਲੱਬ ਦਾ ਮੁੱਖ ਟੀਚਾ ਜ਼ਰੂਰਤਮੰਦਾਂ ਦੀ ਸੇਵਾ ਹੋਣਾ ਚਾਹੀਦਾ ਹੈ ਲਾਇਨਸ ਕਲੱਬ ਰਾਜਪੁਰਾ ਹੰ ਕੰਪ ਬਿਓਪਰੇਸ਼ਨ ਕੈਂਪ ਮੈਡੀਕਲ ਚੈੱਕਅਪ ਬਲੱਡ ਡੋਨੇਸ਼ਨ ਵਰਗੇ ਅਨੇਕਾ ਪ੍ਰੋਜੈਕਟਾਂ ਦੇ ਵਿੱਚ ਲਗਾਤਾਰ ਸਮਾਜ ਦੇ ਲਈ ਵਰਦਾਨ ਸਾਬਤ ਹੋ ਰਿਹਾ ਇਸ ਮੌਕੇ ਹਲਕਾ ਬਧਾਇ ਇੱਕ ਮੈਡਮ ਅਨੀਨਾ ਮਿੱਤਲ ਦਾ ਕਹਿਣਾ ਹੈ ਕਿ ਜਿਹੜੇ ਚੌਧਰੀ ਤੇ ਚਾਰੂ ਚੌਧਰੀ ਦੇ ਗਵਾਈ ਦੇ ਵਿੱਚ ਕਲੱਬ ਦੇ ਵੱਲੋਂ ਸ਼ੁਰੂ ਕੀਤਾ ਗਿਆスイਮਿੰਗ ਸਕੂਲ ਰਾਜਪੁਰਾ ਦੇ ਲਈ ਇਹ ਇੱਕ ਇਹਾਜ਼ਤ ਤੇ ਲੰਬੇ ਸਮੇਂ ਤੱਕ ਯਾਦ ਰਹਿਣ ਵਾਲਾ ਪ੍ਰੋਜੈਕਟ ਹੈ। ਉਹਨਾਂ ਨੇ ਕਿਹਾ ਕਿ ਇਸ ਨਾਲ ਖਾਸ ਕਰਕੇ ਬੱਚੇ ਤੇ ਮਹਿਲਾਵਾਂ ਨੂੰ ਵੱਡਾ ਲਾਭ ਮਿਲੇਗਾ ਕਿਉਂਕਿ ਰਾਜਪੁਰਾ ਦੇ ਵਿੱਚ ਇਸ ਤਰੀਕੇ ਦੀ ਸਹੂਲਤ ਦੀ ਕਾਫੀ ਸਮੇਂ ਤੋਂ ਲੋੜ ਸੀ। ਉਹਨਾਂ ਕਲੱਬ ਦੇ ਸਾਰੇ ਮੈਂਬਰਾਂ ਨੂੰ ਵਧਾਈ ਦਿੰਦੇ ਹਾਂ ਨੇਕ ਕੰਮ ਜਾਰੀ ਰੱਖਣ ਦੀ ਬੇਨਤੀ ਕੀਤੀ ਹੈ। ਅਖੀਰ ਦੇ ਵਿੱਚ ਪ੍ਰਧਾਨ ਅਜੇ ਚੌਧਰੀ ਤੇ ਚਾਰੂ ਚੌਧਰੀ ਨੇ ਸਾਰੇ ਮਹਿਮਾਨਾਂ ਕਲੱਬ ਮੈਂਬਰਾਂ ਤੇ ਸੇ ਯੋਗੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਭਵਿੱਖ ਦੇ ਵਿੱਚ ਵਿਲਾਇੰਸ ਕਲੱਬ ਰਾਝੂੜਾ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਭੂਮਿਕਾ ਨਿਭਾਉਂਦਾ ਰਹੇਗਾ। ਅੱਜ ਪ੍ਰ लॉइंस पर्ल्स क्लब की मैं प्रेसिडेंट हूँ मैं बहुत धन्यवाद करती हूँ मैडम मित्तल जी का जिन्होंने बहुत कीमती समय निकाल कर अजय मित्तल जी ने हमें यहाँ टाइम दिया और हमारी जो फोर्टी सेवन इंस्टॉलेशन सेरेमनी है दोनों क्लब्स की ये बहुत ही सुंदर तरीके से हो रही है और हमारे जो प्रोजेक्ट्स हैं जैसे कि उन्होंने बताया अभी इससे पहले हमने एक आई कैंप लगाया था है ना वो भी बहुत सक्सेसफुल रहा और जो ये स्विमिंग स्कूल है मैं चाहूँगी कि सब जो है बच्चों के लिए और बड़ों के लिए और लेडीज़ के लिए खासकर वो लोग ज्वाइन करें और देखें कि ये सबसे पहला जो है यहाँ पर स्कूल होगा नहीं तो अभी तक बच्चों को सिर्फ बाहर जाना पड़ता था इसके लिए हमने ये स्पेशल ये ट्रेनिंग जो है कोचिज़ वगैरह बुलाए हैं और वो बहुत अच्छी कोचिंग देंगे इसे और बाकी के प्रोजेक्ट्स भी आगे हमारे उसमें हैं जो धीरे धीरे चलते रहेंगे मैडम तो तो की कहना चाहोगे आज के प्रोग्राम वाले आज दी लॉन्स क्लब दी फोर्टी सेवन इंस्टॉलेशन सेरेमनी थे ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਆ ਅੱਜ ਅਜੇ ਚੌਧਰੀ ਜੀ ਔਰ ਚਾਰੂ ਚੌਧਰੀ ਜੀ ਦੀ ਰਹਿਮਾਈ ਚ ਜਿਹੜਾ ਇੱਥੇ ਇੱਕ ਕੰਮ ਪ੍ਰੋਜੈਕਟ ਚੱਲ ਰਹੇ ਨੇ ਉਹ ਇੱਕ ਜਿਵੇਂ ਮੈਂ ਕਹੂੰਗੀ ਕਿ ਉਹਨਾਂ ਦੀ ਬਹੁਤ ਜ਼ਿਆਦਾ ਤਾਰੀਫ਼ ਉਹਨਾਂ ਹੀ ਚਾਹੀਦੀ ਹੈ ਕਾਬਿਲ ਤਾਰੀਫ਼ ਨੇ ਸਭ ਤੋਂ ਵੱਧ ਇਹ ਹੁੰਦਾ ਹੈ ਕਿ ਆਪਾਂ ਬਹੁਤ ਅੱਛੇ ਨੇਕੀ ਦੇ ਮਾਨਵਤਾ ਦੇ ਕੰਮ ਕਰਦੇ ਆ ਪਰ ਕੋਈ ਵੀ ਕਲਬ ਇਹ ਚੀਜ਼ ਨਹੀਂ ਦੇਖੀ ਕਿ ਕੋਈ ਇਦਾਂ ਦਾ ਚੀਜ਼ ਬਣਾਏ ਜਿਹੜੀ ਕਿ ਹਮੇਸ਼ਾ ਯਾਦ ਰਹੇ ਕਿ ਇਹ ਕਿਸ ਦੇ ਟਰਮ ਚ ਬਣਿਆ ਹੈ ਉਹ ਅੱਜ ਇਹਨਾਂ ਨੇ ਚਾਰੂ ਚੌਧਰੀ ਜੀ ਔਰ ਅਜੀਤ ਚੌਧਰੀ ਜੀ ਨੇ ਜਿਹੜਾ ਉੱਥੇ সুইমিং ਪੂਲ সুইমিং ਸਕੂਲ ਸ਼ੁਰੂ ਕੀਤਾ ਹੈ ਉਹ ਇੱਕ ਬਹੁਤ ਹੀ ਬਹੁਤ ਹੀ ਅੱਛਾ ਪ੍ਰੋਜੈਕਟ ਹੈ ਜਿਹਦੀ ਰਾਜਪੁਰਾ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਤਾਂ ਮੈਂ ਇਹ ਕਹੂੰਗੀ ਕਿ ਹਮੇਸ਼ਾ ਹੀ ਯਾਦ ਰੱਖਿਆ ਜਾਊਗਾ ਰਾਜਪੁਰਾ ਚ ਵੀ ਇਹ ਕਿਹੜੀ ਕਿਸ ਦੀ ਟਰਮ ਚ ਬਣਿਆ ਸੀਗਾ ਤਾਂ ਉਸ ਦੀ ਬੱਚਿਆਂ ਨੂੰ ਲੇਡੀਜ਼ ਨੂੰ ਮੈਂ ਖਾਸ ਕਰਕੇ ਕਹੂੰਗੀ ਮੇਰੇ ਕੋਲ ਬਹੁਤ ਲੇਡੀਜ਼ ਆਉਂਦੀਆਂ ਸੀ ਜਿਨ੍ਹਾਂ ਨੂੰ ਜ਼ਰੂਰਤ ਸੀਗੀ ਪਰ ਇੱਥੇ ਇਸ ਚੀਜ਼ ਦੀ ਕਮੀ ਸੀਗੀ ਤਾਂ ਉਹਨਾਂ ਲੇਡੀਜ਼ ਨੂੰ ਵੀ ਬਹੁਤ ਫਾਇਦਾ ਹੋਊਗਾ ਤਾਂ ਮੈਂ ਸਾਰੇ ਕਲੱਬ ਮੈਂਬਰਾਂ ਨੂੰ ਬਹੁਤ-ਬਹੁਤ ਮੁਬਾਰਕ ਦਿਨੀ ਆ ਔਰ ਪ੍ਰਮਾਤਮਾ ਅੱਗੇ ਦੁਆ ਕਰਦੀ ਆ ਕਿ ਇਦਾਂ ਹੀ ਨੇਕ ਕੰਮ ਕਰਦੇ ਰਹਿਣ ਮੇਰਾ ਨਾਮ ਅਜੇ ਗੋਇਲ ਸਾਡੀ ਲਾਇਆਨਸ ਕਲੱਬ ਜਿਹੜੀ ਇੰਟਰਨੈਸ਼ਨਲ ਕਲੱਬ ਹੈ ਇੰਟਰਨੈਸ਼ਨਲ ਦੇ ਅੰਦਰ ਇਹ ਡਿਸਟ੍ਰਿਕਟ 321F ਹੈ 321F ਦਾ ਮੈਂ ਫਰਸਟ ਵਾਈਸ ਡਿਸਟ੍ਰਿਕਟ ਗਵਰਨਰ ਆ ਸਾਡੀ ਜਿਹੜੀ ਲਾਇਆਨਸ ਕਲੱਬ ਹੈ ਇਹ ਆਲ ਓਵਰ ਮਾਨਵਤਾ ਦੀ ਸੇਵਾ ਦੀ ਕੰਮ ਕਰਦੀ ਹੈ ਜਿਹਦੇ ਵਿੱਚ ਹੰਗਰਲੀ ਫੰਡ ਚਾਈਲਡਹੂਡ ਕੈਂਸਰ ਆਈ ਤੇ ਵੀਜ਼ਨ ਤੇ ਹਰ ਤਰ੍ਹਾਂ ਦੇ ਜਿੱਥੇ ਵੀ ਜ਼ਰੂਰਤ ਹੁੰਦੀ ਹੈ ਕੰਮ ਕਰਦੇ ਆਂ ਅਸੀਂ ਔਰ ਸਾਡੀ ਲਾਇਨ ਕਲਬ ਰਾਜਪੁਰਾ ਜਿਹੜੀ ਹੈਗੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ ਸਾਡੇ ਡਿਸਟ੍ਰਿਕਟ ਦੀ ਸ਼ਾਨ ਹੈ ਸਾਡੇ ਮਲਟੀਪਲ ਦੀ ਸ਼ਾਨ ਹੈ ਸਾਡੇ ਇੰਟਰਨੈਸ਼ਨਲ ਦੀ ਸ਼ਾਨ ਹੈ ਸਰ ਕੀ ਟਿਪਸ ਦੇਣਾ ਚਾਹੁੰਦੇ ਹੋ ਤੀਜੀ ਵਾਰ ਜੋ ਮੈਂ ਜ਼ਰੂਰ ਇਹੀ ਕਹਿਣਾ ਚਾਹਾਂਗਾ ਕਿ ਪਹਿਲੀ ਗੱਲ ਤਾਂ ਲਾਇਨ ਕਲਬ ਦੇ ਮੈਂਬਰਾਂ ਨੂੰ ਇੱਕ ਟੀਚਾ ਜ਼ਰੂਰ ਹੋਣਾ ਚਾਹੀਦਾ ਹੈ ਕਿ ਅਸੀਂ ਜਿਹੜੀ ਸੇਵਾ ਕਰਨੀ ਹੈ ਜ਼ਰੂਰਤਮੰਦਾਂ ਦੀ ਕਰਨੀ ਹੈ ਗਰੀਬਾਂ ਦੀ ਨਹੀਂ ਗਰੀਬ ਤਾਂ ਹਰ ਜਿਹੜਾ ਬੰਦਾ ਕੰਮ ਕਰਕੇ ਨਹੀਂ ਰਾਜੀ ਨਸ਼ੇੜੀ ਉਹ ਗਰੀਬ ਹੈ ਜ਼ਰੂਰਤਮੰਦ ਜਿਹਦੀ ਕਿ ਇਨਕਮ 100 ਰੁਪਏ ਆ ਵਿਚਾਰੀ ਦੀ ਪਰ ਉਹਨੂੰ ਕੋਈ ਬਿਮਾਰੀ ਲੱਗੀ ਖਰਚਾ 150 ਦਾ ਆ ਗਿਆ 200 ਦਾ ਆ ਗਿਆ ਉਹ ਜ਼ਰੂਰਤਮੰਦ ਹੈ ਤਾਂ ਸਾਨੂੰ ਉਹ ਜ਼ਰੂਰਤਮੰਦ ਜਿਹੜੇ ਬੰਦੇ ਮਿਹਨਤ ਕਰਦੇ ਪਰ ਆਪ ਦਾ ਖਰਚਾ ਨਹੀਂ ਉਠਾ ਸਕਦੇ ਉਹਨਾਂ ਦੀ ਸੇਵਾ ਕਰਨਾ ਦਾ ਸਭ ਤੋਂ ਅੱਗੇ ਰਹਿਣਾ ਚਾਹੀਦਾ ਹੈ ਔਰ ਇਸੇ ਹੀ ਕੰਮ ਜਿਹੜੀ ਰਾਜਪੁਰਾ ਕਲੱਬ ਹੈ ਜਿਵੇਂ ਹੰਗਰ ਰੀਲੀਫ ਫੰਡ ਹੰਗਰ ਰੀਲੀਫ ਚ ਬਹੁਤ ਲੰਗਰ ਵਗੈਰਾ ਵੀ ਲਾਂਦੀ ਹੈ ਆਈਪਰੇਸ਼ਨ ਕੈਂਪ ਵੀ ਲਗਾਉਂਦੀ ਹੈ ਮੈਡੀਕਲ ਚੈੱਕਅਪ ਕੈਂਪ ਵੀ ਲਗਾਉਂਦੀ ਹੈ ਬਲੱਡ ਡੋਨੇਸ਼ਨ ਕੈਂਪ ਵੀ ਲਗਾਉਂਦੀ ਹੈ ਮੈਂ ਇਹ ਕਹਿ ਸਕਦਾ ਜਿਹੜੀ ਰਾਜਪੁਰਾ ਕਲੱਬ ਲਾਇਨ ਕਲੱਬ ਨਹੀਂ ਕਰ ਰਹੀ ਐਸੇ ਲਈ ਸਾਡੇ ਡਿਸਟ੍ਰਿਕਟ ਦੇ ਅੰਦਰ ਇਹਨਾਂ ਨੂੰ ਬਹੁਤ ਹੀ ਇੱਜ਼ਤਮਾਨ ਨਾਲ ਦੇਖਿਆ ਜਾਂਦਾ ਔਰ ਜਿਹੜੇ ਅਜੇ ਚੌਧਰੀ ਜੀ ਜਾਂ ਇਹਨਾਂ ਦੇ ਜਿਹੜੇ ਬਾਕੀ ਲਾਇਨ ਮੈਂਬਰ ਇਹਨਾਂ ਦੇ ਸਾਥੀ ਨੇ ਸਾਰੇ ਹੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਦਿਨ ਰਾਤ ਬਿਨਾਂ ਪੈਸੇ ਦੀ ਪਰਵਾਹ ਕੀਤੇ ਖੁੱਲੇ ਕੰਮ ਕਰਦੇ ਆ ਮੈਂ ਸਮੇਂ ਦਾ ਰਾਜਪੁਰਾ ਲਈ ਹੈ ਜਿਹੜੀ ਕਲੱਬ ਆ ਇੱਕ ਵਰਦਾਨ ਹੈ ਔਰ ਐਸੇ ਤਰ੍ਹਾਂ ਇਹਨੇ ਹੋਰ ਮੈਂਬਰ ਦੀ ਗ੍ਰੋਥ ਕਰਦੇ ਹੋਏ ਰਾਜਪੁਰਾ ਦੇ ਜਿੰਨੇ ਵੀ ਜ਼ਰੂਰਤਮੰਦ ਹੈ ਉਹਨਾਂ ਦੀ ਤਾਂ ਸੇਵਾ ਕਰਨ ਗਈ ਆਪਣੇ ਆਸ-ਪਾਸੇ ਦੇ ਇਲਾਕਿਆਂ ਚ ਵੀ ਹੋਰ ਕਿਤੇ ਨਵੇਂ ਕਲੱਬ ਖੋਲ ਕੇ ਜਿੱਥੇ ਜ਼ਰੂਰਤ ਹੈ ਉੱਥੇ ਵੀ ਇਹ ਸੇਵਾ ਪਹੁੰਚਾਣਗੇ ਮੈਂ ਇੱਕ ਚੀਜ਼ ਨੋਟ ਕੀਤੀ ਹੈ ਇਸ ਫੰਕਸ਼ਨ ਦੀ ਕਿ ਅਸੀਂ ਹਰ ਸਾਲ ਫੰਕਸ਼ਨ ਦੇ ਵਿੱਚ ਆਉਂਦੇ ਜੀ ਸਰ ਕਿ ਮੈਂ ਇੰਨੇ ਮੈਡਲ ਕਿਸੇ ਪ੍ਰਧਾਨ ਦੇ ਨਹੀਂ ਦੇਖੇ ਦੇਖੋ ਇਹ ਚੀਜ਼ ਦੇ ਮੈਡਲ ਮੈਂ ਇਹ ਦੱਸਦਾ ਦੇਖੋ ਇਹ ਗਲਪ ਨਹੀਂ ਹੈ ਐਪਰੀਸ਼ੀਏਸ਼ਨ ਹੈ ਜਿਹੜਾ ਬੰਦਾ ਕੰਮ ਕਰੂਗਾ ਉਨੂੰ ਹੀ ਐਪਰੀਸ਼ੀਏਸ਼ਨ ਔਰ ਰਿਵਾਰਡ ਮਿਲੇਗਾ ਮੈਂ ਬਾਰ-ਬਾਰ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਅਜੀਤ ਚੌਧਰੀ ਜੀ ਔਰ ਇਹਨਾਂ ਦੀ ਟੀਮ ਹੈ ਜਿਹੜੀ ਬਹੁਤ ਕੰਮ ਕਰ ਰਹੀ ਹੈ ਇਹ ਤਾਂ ਹਲੇ ਬਸ ਨਹੀਂ ਹੈ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਹੈ ਇਹਨਾਂ ਨੂੰ ਇੱਕ ਕੋਟ ਹੈਂਗਰ ਤੇ ਨਾਲ ਲਿਆਉਣਾ ਪਿਆ ਕਰਨਾ ਵੀ ਇਹਨਾਂ ਅਸੀ ਇਹਨਾਂ ਮੈਡਲ ਇਹਨਾਂ ਦੇ ਲਾ ਦੇਣੇ ਆ ਜਿੰਨੇ ਕੰਮ ਕਰਦੇ ਆ ਉਹਨਾਂ ਦੇ ਲਈ ਤਾਂ ਹਲੇ ਵੀ ਮੈਨੂੰ ਮੈਡਲ ਇਹ ਥੋੜੇ ਲੱਗਦੇ ਆ ਅਸੀਂ ਇਹਨਾਂ ਦੇ ਹੋਰ ਵੀ ਬਹੁਤ ਮੈਡਲ ਇਹਨਾਂ ਨੂੰ ਦਵਾਂਗੇ ਅੱਜ ਅੱਜ ਹਮਾਰੇ ਕਲੱਬ ਕੀ 47 47ਵੀਂ ਇੰਸਟਾਲੇਸ਼ਨ ਸਮਾਰੋਹ ਹੋਇਆ ਹੈ जिसमें जिसमें हमारे क्लब के सारे मेंबर्स आए हैं और हमने नई टीम आज इंस्टॉल करी है तो क्या कहना चाहिए कैसा रिस्पॉन्स मिला और आगे आपने कैसे काम कर लिया देखो आ, मेरे को आज अपने मेरे क्लब ने तीसरी बार मौका दिया प्रधान बनने का मैं उनका बहुत तहदिल से शुक्रगुजार शुक्रगुजार हूँ तीसरी बात देखो हमारे क्लब के प्रोजेक्ट तो बहुत सारे चलते हैं मानव सेवा काम तो बहुत सारे चलते हैं पर एक एक बहुत ज़्यादा एक हमारे राजपुरा की रिक्वायरमेंट थी कि हमारे राजपुरा में स्विमिंग स्कूल नहीं था तो इस साल हमने सबसे पहले स्विमिंग स्कूल जो है अपने अपने बहुत ही जल्दी अगले महीने शायद आपको हम वो अपने राजपुरा वासियों के हवाले कर देंगे अगले अगले महीने अगले महीने से जनवरी से जनवरी की एक तरीक से राजपुरा वालों के लिए लॉन्स ला, क्लब में स्विमिंग स्कूल भी उपलब्ध हो उपलब्ध फीस वगैरह भी, भी होगी कि फ्री ऑफ कॉस्ट आप सिखाएंगे नहीं ये ये मिनिमम बहुत कम बहुत कम रेट पे होगा इसका जो क्लब मेंबर्स के लिए तो बहुत मिनिमम होगा बाकी बाकी शहरों से बहुत कम रेट पे कौन से प्रोजेक्ट ला रहे हो आप इसके अलावा कोई करेंगे अब अब हमारा ये भी अनाउंस किया कि आपको अगली बार डिस्ट्रिक्ट में तो मैं ऑलरेडी हूँ सर कैबिनेट <laughs> तो में तो मैं हाँ कैबिनेट में कैबिनेट पोस्ट पर लेके जाएंगे हाँ कैबिनेट में मैं ऑलरेडी जर्सी हूँ और अगर प्रोजेक्ट का होगा तो इसके बाद हमने बैडमिंटन कोर्ट बनाना है बाकी जो बाकी मानव बाकी जो बाकी तो जो भी काम होते हैं हम बाकी करते रहते हैं ब्लड डोनेशन अभी दुण अभी दुण अभी दुण अभी शाह संजीव जी आपने ही कवर किया था हमने दुण अभी दुण अभी 10 दिन 15 दिन पहले ही हमने एक आई कैंप लगाया था जिसमें लगभग लग 300 पेशेंट को हमने देखा था और वहाँ पर कम से कम 25 पेशेंट का हमने फ्री में ही जो आई का ऑपरेशन फ्री किया था आगे लेके जा रही है हाँ लेडीज़ लेडीज़ क्लब है हमारा लेडीज पर्थ क्लब है हमारा बाकी देखो जिस इलाके में मैं रहता हूँ वो उसके आसपास आप जानते हो जैसे हमारे साथ प्रताप कॉलोनी है कुछ है वहाँ के थोड़े लेडीज़ हैं हम उनको भी कोशिश कर रहे हैं कि उनको आगे बढ़ाएं उनको सिलाई मशीन मशीनें भी दी मैडम की तरफ से ही दिलवाई थी अभी मैंने 21 मशीनें दिलवाई थी पर अब कोशिश करेंगे कि उनका हम ज़्यादा से ज़्यादा जो है उनका करते हैं मनोज मोदी मनोज मुन, मोदी मैं एज ए वाइस प्रेजिडेंट इत क्लब है मैं यही कह कि जे आज ਅਨਨੋ ਤੀਜੀ ਵਾਰ ਅਸੀਂ ਪ੍ਰਧਾਨ ਦੇ ਤੌਰ ਤੇ ਚੁਣਿਆ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਸਾਰੇ ਕਲੱਬ ਮੈਂਬਰਾਂ ਲਈ ਵਰਦਾਨ ਹੈ ਔਰ ਸਾਰਿਆਂ ਲਈ ਹੈਲਪਫੁਲ ਹੈਗੇ ਔਰ ਕਲੱਬ ਲਈ ਇਹ ਪੋਰ ਉਹ ਚੜ ਕੇ ਆਪਣਾ ਕੰਮ ਕਰ ਰਹੇ ਹੈ ਔਰ ਜਿਵੇਂ ਕਿ ਕਹੇ ਰਹੇ ਵੀ ਆਪਣੇ সুই밍 ਪੂਲ ਬਣਾਇਆ ਇਹ ਰਾਜਪਰੇ ਲਈ ਬਹੁਤ ਹੀ ਵਧੀਆ ਗੱਲ ਹੈਗੀ ਹੈ ਕਿ ਜਿਹੜਾ ਰਾਜਪਰੇ ਕੋਈ ਚੀਜ਼ ਨਹੀਂ ਸੀਗੀ ਉਹ ਅੱਜ ਦੇਣ ਜਾ ਰਹੇ ਇਸ ਸੈਸ਼ਨ ਦੇ ਵਿੱਚ ਤੇ ਮੈਂ ਅਜੇ ਚੋਦੀ ਦਾ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ ਹੈ